ਕੀ ਦਾ ਅੱਗੇ ਹੁੰਦੀ ਹੈ ਜਾਂਦੀ ਜੀ ਬੜੇ ਜਲਾਸ ਭਰੇ ਬੜੀ ਸ਼ਾਂਤੀਪੂਰਵਕ ਤੇ ਬੜੇ ਸਹਿਜ ਦੇ ਨਾਲ ਪਾਸ ਹੋਇਆ ਮੈਂ ਕਹਿ ਸਕਦਾ ਕਿ ਲੰਬੇ ਅਰਸੇ ਤੋਂ ਬਾਅਦ ਪੂਰੀ ਤੀਬਰਤਾ ਦੇ ਨਾਲ ਪੂਰੇ ਸਬਰ ਸੰਤੋਖ ਦੇ ਨਾਲ ਸਾਰੇ ਮੈਂਬਰ ਸਹਿਬਾਨਾਂ ਨੇ ਬਹੁਤ ਵੱਡਾ ਸਹਿਯੋਗ ਕਰਕੇ ਸਰਬਸੰਮਤੀ ਨਾਲ ਇਹ ਜਿਹੜਾ ਅੱਜ ਦਾ ਬਜਟ 12 ارب 60 ਕਰੋੜ 97 ਲੱਖ 33 ਹਜ਼ਾਰ ਰੁਪਏ ਦਾ ਉਹ ਸਰਬਸੰਮਤੀ ਦੇ ਨਾਲ ਪਾਸ ਹੋਇਆ। ਔਰ ਮੈਂ ਤੁਹਾਡੇ মিডিਏ ਰਾਹੀਂ ਇਹ ਵੀ ਕਹਿਣਾ ਚਾਹਣਾ ਕਿ 2023-24 ਤੇ 2024-25 ਇਹਦੇ ਵਿੱਚ ਲਗਭਗ 350 ਕਰੋੜ ਰੁਪਇਆ ਇਸ ਬਜਟ ਦੇ ਵਿੱਚ ਜਿਹੜਾ ਹੈ ਉਹ ਵਾਧਾ ਦਰਜ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਆਮਦਨ ਹੋਰ ਢੰਗ ਦੀ ਨਹੀਂ ਕੇਵਲ ਤਾਂ ਕੇਵਲ ਸਭ ਤੋਂ ਵੱਡੀ ਆਮਦਨ ਇਹਦੀ ਗੋਲਕਾਂ ਦੀ ਜਾਂ ਇਹਦੇ ਕੋਲ ਜਿਹੜੀਆਂ ਜਾਇਦਾਦਾਂ ਐਗਰੀਕਲਚਰ ਲੈਂਡ ਆ ਦੁਕਾਨਾਂ ਆ ਜਾਂ ਇਹਨਾਂ ਕੋਲ ਬੈਂਕਾਂ ਦੇ ਵਿੱਚ ਪਈਆਂ FD ਆ ਉਹ ਆਮਦਨ ਹੁੰਦੀ ਸਹੀ ਹੈ ਜੀ ਪਰ ਫੇਰ ਵੀ ਇਹਦੀ ਜਿਹੜੀ ਐਤਕੀ ਉਹ ਬੰਦ ਕੀਤੀ ਗਈ ਆ ਉਹ ਬੜੇ ਸੁਸਰੇ ਢੰਗ ਦੇ ਨਾਲ ਉਹ ਸਾਰੀ ਕੀਤੀ ਗਈ ਆ ਔਰ ਉਹਦੇ ਵਿੱਚ ਜਿਹੜਾ ਵੱਡਾ ਖਰਚ ਜਿਹੜਾ ਸਭ ਤੋਂ ਵੱਡਾ ਖਰਚ ਤਨਖਾਹਾਂ ਦਾ ਇਹ ਤਨਖਾਹਾਂ ਲਈ ਇਹਦੇ ਵਿੱਚ 5 ਆਰਬ 33 ਕਰੋੜ 17227 ਰੁਪਏ ਰੱਖੇ ਗਏ ਕਿਉਂਕਿ ਸਾਰਾ ਕੰਬਾਈਨਡ ਆ ਸਾਡੇ ਐਜੂਕੇਸ਼ਨ ਅਦਾਰਿਆਂ ਦਾ ਵੀ ਤੇ ਸਾਡੇ ਸ਼੍ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਵੀ ਇਹ ਤੋਂ ਇਲਾਵਾ ਪੰਥਕ ਕਾਰਜਾਂ ਲਈ ਇਸ ਵਾਰ 7 ਕਰੋੜ 16 ਲੱਖ 73000 ਰੁਪਏ ਰੱਖੇ ਗਏ ਆ ਜਿਹੜੇ ਵੱਖ-ਵੱਖ ਕਾਰਜ ਆ ਲੋਕ ਭਲਾਈ ਦੇ ਕਾਰਜ ਗਰੀਬ ਬਿਮਾਰਾਂ ਤੇ ਲੋੜਵੰਦਾਾਂ ਲਈ ਸਹਾਇਤਾ ਲਈ ਇਹਦੇ ਵਿੱਚ 6 ਕਰੋੜ 88 ਲੱਖ ਰੁਪਏ ਜਿਹੜੇ ਉਹ ਰੱਖੇ ਗਏ ਆ ਮੁਫਤ ਵਿਦਿਆ ਮੁਫਤ ਵਿਦਿਆ ਕਹਿਣ ਤੋਂ ਭਾਵ ਕਿ ਜਿਹਦੇ ਵਿੱਚ 2.5 ਅਦਾਰੇ ਇੱਕ ਮਾਤਾ ਸਹਿਬ ਕੋਰ ਜੀ ਖਾਲਸਾ গারਲ ਸਕੂਲ ਉਸੇ ਤਰਜ਼ ਤੇ ਸਾਡੇ ਨਾਲ ਆਪਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਔਰ ਉਹ ਤੋਂ ਇਲਾਵਾ ਅਮਰਧਾਰੀ ਬੱਚਿਆਂ ਦਾ ਤੇ ਦੂਸਰੇ ਜਿਹੜੇ ਆਪਾਂ ਸਕਾਲਰਸ਼ਿਪ ਦਿੰਦੇ ਉਹਨਾਂ ਲਈ 7 ਕਰੋੜ 20 ਲੱਖ ਰੁਪਏ ਰੱਖੇ ਆ ਮੇਰਾ خیال ਹੁਣ ਦੇ ਸਾਰੇ ਬਜਟਾਂ ਦੇ ਵਿੱਚੋਂ ਇਹ ਵੱਡਾ ਬਜਟ ਹੈ ਵਿਦਿਅਕ ਸੰਸਥਾਵਾਂ ਲਈ ਜਿਹੜੇ ਆ ਉਹ ਤਕਰੀਬਨ ਜਿਹੜੇ ਲੰਮ ਸਮ ਜਿਹੜੇ ਆ ਉਹ 67 ਕਰੋੜ 60 ਲੱਖ ਰੁਪਏ ਰੱਖੇ ਆ। ਇਹਦੇ ਵਿੱਚ ਕਿਉਂਕਿ ਸਾਡਾ ਜਿਹੜਾ ਵਿਦਿਆ ਦਾ ਫੰਡ ਅਸੀਂ ਐਸਕੇ ਰੱਖਿਆ ਜਿਹੜਾ ਗੁਰਦੁਆਰਾ ਸਹਿਬਾਨ ਤੋਂ 44 ਕਰੋੜ ਔਰ ਵਿਦਿਅਕ ਅਦਾਰਿਆਂ ਦੇ ਇਨਫਰਾਸਟ੍ਰਕਚਰ ਤੇ ਨਵੀਨੀ ਕਰਨ ਲਈ 2 ਕਰੋੜ ਰੁਪਏ ਵਿਦਿਅਕ ਅਦਾਰਿਆਂ ਦੀ ਇਮਾਰਤ ਰੰਗ ਰੋਗਲ ਦੇ 2 ਕਰੋੜ ਰੁਪਏ ਨਵੀਆਂ ਇਮਾਰਤਾਂ ਦਾ ਨਵੀਨੀਕਰਨ ਕਰਨ ਲਈ 1 ਕਰੋੜ 60 ਲੱਖ ਰੁਪਏ ਮੀਰੀਪਰੀ ਇੰਸਟੀਚੂਟ ਮਾਛਾਵਾਦ ਮਰਕੰਡਾ 8 ਕਰੋੜ ਰੁਪਏ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਲਈ 8 ਕਰੋੜ ਰੁਪਏ ਸਹਿਤਾ ਮਾਰਦਾਂ ਤੇ ਰੰਗ ਰੋਗ ਨਾਦ 5 ਕਰੋੜ ਰੁਪਏ ਤੋਂ ਇਹ ਵੱਡਾ ਖਰਚ ਸੀ ਜਿਹੜਾ 67 ਕਰੋੜ ਰੁਪਇਆ ਸਾਡਾ ਜਿਹੜਾ ਆ ਉਹ ਉਹ ਐਜੂਕੇਸ਼ਨ ਤੇ ਰੱਖਿਆ ਗਿਆ ਇਸੇ ਖਰਚ ਤੇ ਜਿਹੜਾ ਸਾਡਾ ਧਰਮ ਪ੍ਰਚਾਰ ਦਾ ਆ ਉਹ ਵੀ ਵੱਡਾ ਬਜਟ ਆ ਉਹਦੇ ਲਈ ਵੀ ਐਤਕੀ ਬੜਾ ਵੱਡਾ ਬਜਟ ਰੱਖਿਆ ਗਿਆ ਕਿਉਂਕਿ ਉਹਦਾ ਕਾਰਨ ਇਹ ਆ ਕਿ ਉਹਦੇ ਵਿੱਚ ਤਕਰੀਬਨ ਸਾਡਾ 1 ਅਰਬ ਰੁਪਇਆ ਜਿਹੜਾ ਆ 4 ਕਰੋੜ ਰੁਪਈਆ ਉਹ ਧਰਮ ਪ੍ਰਚਾਰ ਲਈ ਜਿਹੜਾ ਰੱਖਿਆ ਗਿਆ ਸੋ ਗੁਰੂ ਸਾਹਿਬ ਕਿਰਪਾ ਕਰਨ ਉਹ ਤੋਂ ਇਲਾਵਾ ਇੱਕ ਐਤ ਕੀ ਫੈਸਲਾ ਇਹ ਵੀ ਕੀਤਾ ਗਿਆ ਕਿ ਜਿਹੜੀ ਸਾਡੇ ਨਿਸ਼ਚੇ ਅਕੈਡਮੀ ਆਈਐਸਆਈਪੀਐਸ ਲਈ ਚੱਲ ਰਹੀ ਆ ਉਹਦਾ ਸਾਲ ਅਪ੍ਰੈਲ ਚ ਪੂਰਾ ਹੋ ਗਿਆ ਉਹਦੇ ਨਾਲ ਪੰਥ ਰਤਨ ਜਹਜਦਰ ਗੁਰਚਾਨ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ ਅਸੀਂ ਆਈ ਪੀਸੀਆ ਜੁਡੀਸ਼ਰੀ ਲਈ ਤੇ ਅਕੈਡੈਮ ਲਈ ਉਹ ਜਿਹੜੇ ਬੱਚੇ ਐਤਕੀ ਪਹਿਲਾ ਫੈਸ਼ਨ ਜੁਲਾਈ ਦੇ ਵਿੱਚ ਸ਼ੁਰੂ ਕਰਾਂਗੇ ਉਹਦੇ ਲਈ ਵੀ ਧਰਮ ਪ੍ਰਚਾਰ ਦੇ ਵਿੱਚੋਂ ਦੋ ਸਕੀਮਾਂ ਜਿਹੜੀਆਂ ਉਹ ਧਰਮ ਪ੍ਰਚਾਰ ਤੇ ਚੱਲ ਰਹੀਆਂ ਸੋ ਉਹ ਤੋਂ ਇਲਾਵਾ ਅੱਜ ਜਿਹੜੇ ਸਭ ਤੋਂ ਇੰਪੋਰਟੈਂਟ ਸਾਡੇ ਸ਼ਤਾਬ ਦੀ ਮਤੇ ਆ ਉਹ ਉਹਨਾਂ ਤੋਂ ਇਲਾਵਾ ਸਾਡੇ ਇੱਕ ਸ਼ਤਾਬ ਦੀ ਜਿਹੜੀ ਬਹੁਤ ਅਹਿਮ ਆ ਜਿਹੜੀ ਸਿੱਖਾਂ ਵਾਸਤੇ ਲਈ ਅਹਿਮ ਆ ਉਹ ਇਸ ਕਰਕੇ ਅਹਿਮ ਆ ਕਿ ਸੇਵਾ ਤੇ ਸਿਮਰਨ ਦੇ ਪਹੁੰਚ ਜਿਵੇਂ ਪਾਤਸ਼ਾਹ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਬढ़ापे ਦੇ ਵਿੱਚ ਗੁਰਮੁਖਤਾ ਕਦੇ ਬੁੱਢੇ ਨਹੀਂ ਹੁੰਦੇ ਪਰ ਬਧੇਰੀ ਉਮਰ ਦੇ ਵਿੱਚ ਸੇਵਾ ਕੀਤੀ ਤੇ ਉਹਦੇ ਨਾਲ ਸਤਿਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤਿੰਨਾਂ ਸਤਿਗੁਰਾਂ ਦਾ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦੇਵਸ 450 ਸਾਲਾਂ ਉਹ ਗੋਇੰਦਵਾਲ ਦੀ ਪਵਿੱਤਰ ਧਰਤੀ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਅਸੀਂ ਤਰੀਕਾਂ ਤੇ ਰੱਖਿਆ ਉਹ ਮਨਾਇਆ ਜਾਊਗਾ ਪਰ ਉਦੋਂ ਪਹਿਲਾਂ ਆ ਜਿਹੜੀ ਹੁਣ ਵਿਸਾਖੀ ਆ ਉਸ ਵਿਸਾਖੀ ਤੇ ਤਿੰਨੋ ਹੀ ਸਿੰਘ ਸਹਿਬਾਨ ਇੱਥੇ ਇੱਕ ਅਮਰ ਸੰਚਾਰ ਕਰਵਾਇਆ ਜਾਊਗਾ ਜਿਹਦੀ ਸ਼ੁਰੂਆਤ ਸ਼ਤਾਬਦੀ ਦੀ ਕੀਤੀ ਜਾਊਗੀ ਜਿੱਥੇ ਉਹਦੇ ਨਾਲ ਆਪਾਂ ਬੌਲੀ ਸਾਹਿਬ ਦੀ ਵੀ ਕਿਉਂਕਿ ਪੱਥਰ ਖਰਾਬ ਆ ਉਹਦੀ ਵੀ ਜਿਹੜੇ ਆ ਨਵੇਂ ਤੌਰ ਤੇ ਕਾਰ ਸੇਵਾ ਬਾਬਾ ਪੂਰੀ ਵਾਲਿਆਂ ਦੀ ਸ਼ੁਰੂ ਕਰਨੀ ਆ ਤੇ ਲੰਗਰ ਦੀ ਜਿਹੜੀ ਆ ਉਹ ਵੀ ਆਪਣੀ ਕਾਰ ਸੇਵਾ ਸ਼ੁਰੂ ਹੋ ਜਾਣੀ ਆ ਤੇ ਉਸ ਤੋਂ ਇਲਾਵਾ ਇਹ ਉਹਦੀ ਸ਼ੁਰੂਆਤ ਉਸ ਦਿਨ ਕੀਰਤਨ ਦਰਬਾਰ ਤੇ 14 ਅਪ੍ਰੈਲ ਨੂੰ ਵੱਡਾ ਅਮਰ ਸੰਚਾਰ ਭਾਵੇਂ ਤਖਸਿਦੀ ਕਾਲਤਖਸਾਬ ਤੇ ਵੀ ਹੁੰਦਾ ਤਖਸਿਦੀ ਕੇਸਗੜ੍ਹ ਸਾਹਿਬ ਤੇ ਵੀ ਤਖਸਿਦੀ ਦੰਦਵਾ ਸਾਹਿਬ ਤੇ ਵੀ ਪਰ ਉਸ ਧਰਤੀ ਦੇ ਉੱਤੇ ਵੀ ਜਿਹੜਾ ਆ ਹੋਸ ਕੀਤਾ ਜਾਊਗਾ ਉਸ ਤੋਂ ਇਲਾਵਾ ਸਾਡੇ ਜਿਹੜੇ ਤਿੰਨ ਸਾਡੇ ਕੋਲੋਂ ਮੈਂਬਰ ਵਿਛੜ ਗਏ ਸੀ ਜਿਨ੍ਹਾਂ ਵਿੱਚ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਮੈਂਬਰ ਵੀ ਰਹੇ ਜਥੇਦਾਰ ਸੇ ਬੀਬੀ ਜਸਵੀਰ ਕੌਰ ਜੀ ਦਾਤੇਵਾਸ ਤੇ ਬੀਬੀ ਸਵਾਰਨਕੌਰ ਜੀ ਤੇੜਾ ਦੇ ਸਤਕਾਰਯੋਗ ਪਤੀ ਜੀ ਉਹ ਚੜ੍ਹਾਈ ਕਰਕੇ ਉਹਨਾਂ ਨੂੰ ਸ਼ਰਧਾ ਤੇ ਫੁੱਲ ਭੇਜ ਦਿੱਤੇ ਗਏ। ਉਹ ਤੋਂ ਇਲਾਵਾ ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਆ ਬੰਦੀ ਸਿੰਘਾਂ ਦਾ ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਵਾਨੇ ਦੀ ਜਿਹੜੀ ਫਾਂਸੀ ਆ ਉਹਨੂੰ ਤਬਦੀਲ ਕਰਨਾ ਭਾਈ ਗੁਰਦੀਪ ਸਿੰਘ ਜੀ ਖੈੜਾ ਔਰ ਉਹਨਾਂ ਦੇ ਨਾਲ ਭਾਈ ਦਵਿੰਦਰਪਾਲ ਸਿੰਘ ਜੀ ਭੋਲਰ ਉਹਨਾਂ ਨੂੰ ਰਿਹਾਈ ਕਰਨੀ ਉਹਨਾਂ ਦੀ ਹਵਾਰਾ ਜੀ ਜਗਤਾਰ ਸਿੰਘ ਜੀ ਹਵਾਰਾ ਭਾਈ ਪਰਮਜੀਤ ਸਿੰਘ ਦੀ ਪਿਓਰਾ ਔਰ ਸਰਦਾਰ ਜਗ ਭਾਈ ਜਗਤਾਰ ਸਿੰਘ ਦੀ ਤਾਰਾ ਇਹਨਾਂ ਨੂੰ ਵੀ ਰਿਹਾਈ ਲਈ ਅੱਜ ਦਾ ਜਿਹੜਾ ਇਹ ਮਤਾ ਪਾਇਆ ਗਿਆ ਔਰ ਕੇਂਦਰ ਸਰਕਾਰ ਨੂੰ ਇੱਕ ਸਿੱਧੇ ਤੌਰ ਤੇ ਤਾੜਨਾ ਵੀ ਕੀਤੀ ਗਈ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਬਾਡੀ ਆ ਇਹਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਜਿਹੜੀ ਬਾਰ-ਬਾਰ ਇਹਨਾਂ ਨੂੰ ਅਪਰੋਚ ਕਰਨ ਦੇ ਬਾਵਜੂਦ ਇਹਨਾਂ ਦਾ ਨਾਂ ਪੱਕੇ ਹੰਗਾਰਾ ਰਿਆ ਪਰ ਜੇ ਨਾ ਫਕੀ ਰਿਹਾ ਪੇ ਸ਼ੀਰੀ ਕਾਲ ਤੱਕ ਸਾਹਿਬ ਦੀ ਆਪਣੀ ਆਜ਼ਾਦ ਵਰਰੰਟੀ ਆ ਇਹ ਵੀ ਇਹਨਾਂ ਨੂੰ ਦੱਸਿਆ ਗਿਆ ਕਿ ਇਤਿਹਾਸ ਸਾਡਾ ਕਿਵੇਂ ਦਾ ਚੱਲ ਰਿਹਾ ਉਤੋਂ ਇਲਾਵਾ ਇਹ ਡੇਰਾ ਸਰਸਾ ਜਿਹੜਾ ਮੁਖੀ ਆ ਜਿਹਦੇ ਪੰਜਾਬ ਸਰਕਾਰ ਤੋਂ ਵੀ ਮੈਂ ਚਾਹੁੰਦਾ ਵੀ ਬਾਕੀ ਸੈਂਕਸ਼ਨ ਦੇਤੀ ਇਹਦੀ ਸੈਂਕਸ਼ਨ ਨਹੀਂ ਦੇ ਰਹਾ ਕਿਹੜੀ ਗੱਡੀ ਇਹ ਗੱਲ ਕਿੱਡਾ ਕਿ ਇਹ ਕਾਰਜਿਆ 2 ਸਾਲ ਦਾ ਉਵੇਂ ਪਿਆ ਸਰਕਾਰ ਉਹਦੇ ਤੇ ਚੁੱਪ ਬੈਠੀ ਆ ਤੇ ਹੁਣ ਤਾਂ ਜਿਹੜਾ ਸਾਡੇ ਉਹਨਾਂ ਦਾ ਪ੍ਰਦੀਪ ਕਲੇਰ ਆ ਉਹਨੇ 164 ਦੀ ਸਟੇਟਮੈਂਟ ਵੀ ਕੋਰਟ 'ਚ ਦੇ ਦਿੱਤੀ ਆ ਕਨਫੈਸ਼ਨ ਵੀ ਉਹਦਾ ਆ ਗਿਆ ਉਹਦੇ ਵਿੱਚ ਇਹ ਹਨੀਪ੍ਰੀਤ ਜਿਹੜੀ ਉਹਨਾਂ ਦੀ ਕਰਤਾ ਧਰਤਾ ਸੀ ਉਹਦਾ ਨਾਂ ਵੀ ਆ ਗਿਆ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਨਾ ਤੁਰੰਤ ਦੋਹਾਂ ਨੂੰ ਇਸ ਕੇਸ ਦੇ ਵਿੱਚ ਜਿਹੜਾ ਗ੍ਰਫਤਾਰ ਕੀਤਾ ਜਾਵੇ ਤੇ ਤੀਜਾ ਜਿਹੜਾ ਸਾਡੇ ਕਿਸਾਨ ਲੰਬੇ ਅਰਸੇ ਦੇ ਬੈਠੇ ਆ ਜਿਨ੍ਹਾਂ ਨੇ ਬਹਿਦੇ ਵੀ ਕੀਤੇ ਸੀ ਸਰਕਾਰਾਂ ਨੇ ਕਿ ਐਮਐਸਪੀ ਤਿੰਨ ਬਿੱਲ ਜਦੋਂ ਬਾਪ ਹੋਏ ਸੀ ਉਹ ਤੋਂ ਬਾਅਦ ਵਾਪਸ ਲੈਣ ਤੋਂ ਬਾਅਦ ਇਹਨੇ ਕਿਹਾ ਸੀ ਐਮਐਸਪੀ ਬੀ ਗੰਭੀਰ ਜ਼ਾਨਾ ਕਮੇਟੀ ਬਣਾਵਾਂਗੇ ਉਹ ਨਹੀਂ ਬਣਾਈ ਉਥੇ ਜਿੱਥੇ ਕੇਂਦਰ ਤੇ ਹਰਿਆਣਾ ਸਰਕਾਰ ਦੀ ਨਿਖੇਦੀ ਕੀਤੀ ਉਥੇ ਪੰਜਾਬ ਸਰਕਾਰ ਜਿਹੜੀ ਮੂਰ ਦਰਸ਼ਕ ਬਣ ਕੇ ਸੈਂਕੜੇ ਕਿਸਾਨਾਂ ਤੇ ਜ਼ੁਲਮ ਕਰਵਾਉਂਦੀ ਰਹੀ ਔਰ ਉਹ ਜ਼ੁਲਮ ਪੰਜਾਬ ਦੀ ਧਰਤੀ ਤੇ ਆ ਕੇ ਹੁੰਦਾ ਰਿਹਾ ਇੱਕ ਸ਼ੁਭਕੇਰਨ ਬਚਾਰਾ ਉਹ ਮਾ ਉਹਦੇ ਮੌਤ ਦੇ ਘਾਟ ਵੀ ਨਹੀਂ ਇਜ਼ਾਰ ਦਿੱਤਾ ਸੋ ਉਹਦੀ ਵੀ ਅਸੀਂ ਪੰਜਾਬ ਸਰਕਾਰ ਦੀ ਵੀ ਪੁਰਜ਼ੋਰ ਵਿਖੇਦੀ ਕਰਦੇ ਆ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਹਮਦਾਰਦ ਕਹੌਣ ਦੇ ਬਾਵਜੂਦ ਪੰਜਾਬ ਦਾ ਬੜਾ ਵੱਡਾ ਨੁਕਸਾਨ ਕਰ ਰਹੇ ਉਹ ਤੋਂ ਇਲਾਵਾ ਸਾਡਾ ਅੱਜ ਦਾ ਅਜਲਾਸ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਹਜੂਰ ਸਾਹਿਬ ਥਾਕਸੇਦੀ ਪਟਨਾ ਸਾਹਿਬ ਦਿੱਲੀ ਕਮੇਟੀ ਜਾਂ ਹਰਿਆਣਾ ਕਮੇਟੀ ਤੇ ਇਹ ਅੱਜ ਮੰਗ ਕੀਤੀ ਸਾਰਿਆਂ ਨੇ ਕਿ ਇਹ ਸਿੱਖਾਂ ਦੀਆਂ ਸੰਸਥਾਵਾਂ ਆ ਇਨਾਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਅੱਜ ਚੱਲ ਰਹੀ ਆ ਉਹ ਬੇਲੋੜੀ ਕੀ ਆ ਕਿ ਜਿਹੜਾ 15 ਮੈਂਬਰੀ ਅਵਚਲ ਨਗਰ ਤਖਤ ਸ੍ਰੀ ਹਜੂਰ ਸਾਹਿਬ ਜੀ ਦਾ ਪ੍ਰਬੰਧ ਸੀ ਉਹ 15 ਦੇ ਵਿੱਚ 4 ਮੈਂਬਰ ਐਸਜੀਪੀਸੀ ਜਾਂਦੇ ਸੀ ਐਮਪੀ ਹੁੰਦੇ ਸੀ ਪਰ ਇਹ ਨਹੀਂ 12 ਦੀ ਸਿੱਧੀ ਜਿਹੜੀ ਆ ਨਾਮਿਨੇਸ਼ਨ ਕਰਦੀ ਤੇ ਮੈਂ ਇਸ ਗੱਲੋਂ ਵੀ ਮਹਾਰਾਸ਼ਟਰੀ ਸਰਕਾਰ ਨੂੰ ਪੁੱਛਣਾ ਚਾਹਨਾ ਪਿੱਛੇ ਬਿਆਨ ਦਿੱਤਾ ਜੀ ਉਹਦੇ ਵਿੱਚ ਤਾਂ 12 ਸਿੱਕੇ ਚੁਣਨੇ ਤਾਂ ਜਿਹੜੇ ਪਹਿਲਾਂ ਉਹ ਵੀ ਤਾਂ ਸਿੱਕੇ ਆ ਉਹ ਕਿਹੜੇ ਮੁਸਲਮਾਨ ਨੇ ਸੋ ਇਹ ਦਖਲਦਾਰ ਜੀ ਆ ਬਹੁਤ ਸਿੱਧੀ ਏਦਾਂ ਦੀ ਤੇ ਉਹ ਤੋਂ ਇਲਾਵਾ ਜਿਹੜੀ ਹਰਿਆਣੇ ਦੇ ਵਿੱਚ ਅੱਜ ਵੀ ਛੇੜਛਾੜ جاری ਆ ਉਹਦੇ ਉੱਤੇ ਵੀ ਅੱਜ ਦਾ ਜਿਹੜਾ ਸਾਡਾ اجلاس ਆ ਉਹ ਕੰਬੀਰ ਦਾ ਨਾਲ ਉਹਨਾਂ ਦੀ ਪੁਰ ਜੋੜ ਜਿਹੜੀ ਆ ਉਹ ਨਖੇਤੀ ਵੀ ਕਰਦਾ ਔਰ ਨਖੇਤੀ ਨਹੀਂ ਕਰਦਾ ਉਹਨਾਂ ਨੂੰ ਅਪੀਲ ਵੀ ਕੀਤੀ ਆ ਕਿ ਕਿਉਂਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਹਿੱਸਾ ਆ ਹਾਲੇ ਵੀ ਹਿੱਸਾ ਬਣਾਇਆ ਜਾ ਸਕਦਾ ਕਿਉਂਕਿ ਸੈਂਟਰਲ ਐਕਟ ਆ ਪਾਰਲੀਮੈਂਟ ਚ ਪਾਸ ਕਰਕੇ ਸਟੇਟ ਦੀ ਜਿਹੜੀ ਰਾਈਟ ਖਤਮ ਹੋ ਸਕਦੀ ਹੈ ਤੇ ਉਦੋਂ علاوہ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਹੜੀ ਦੁਬਾਰਾ ਐਨਐਸਏ ਇੰਪੋਜ਼ ਕੀਤੀ ਆ ਉਹਦੀ ਵੀ ਅਸੀਂ ਮੰਗ ਕੀਤੀ ਆ ਕੋਈ ਬੰਦੀ ਨਹੀਂ ਕਿਉਂਕਿ ਜੇ ਕਿਸੇ ਦਾ ਕੋਈ ਨਵਾਂ ਫੈਸਲਾ ਐਨਐਸਏ ਪ੍ਰਵੋਕ ਹੁੰਦੀ ਆ ਖਤਮ ਹੁੰਦੀ ਆ ਤੋਂ ਉਸ ਤੋਂ ਬਾਅਦ ਫਿਰ ਉਹਦਾ ਕੋਈ ਨਵੇਂ ਜਿਹਦਾ ਚਾਰਜੀਟ ਕਹਦੇ ਨੇ ਨਵੇਂ ਚਾਰਜ ਲਾਈ ਜਾਂਦੇ ਆ ਪਰ ਉਹ ਪੁਰਾਣੀ ਦਰਜ ਦੇ ਉੱਤੇ ਇੱਕ ਸਾਲ ਵਿੱਚ ਹੋਰ ਵਾਅਦਾ ਕਰਤਾ ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਹਾਈ ਸਕਿਉਰਿਟੀ ਜੇਲਸ ਬਹੁਤ ਆ ਤੇ ਉੱਥੇ ਉਹਨਾਂ ਨੂੰ ਤਬਦੀਲ ਕਰ ਦੇਣਾ ਚਾਹੀਦਾ ਉਸ ਕਰਕੇ ਇਹ ਵੀ ਆ ਸਾਡਾ ਸੀ ਤੇ ਇੱਕ ਜਿਹੜੀ ਸਾਡੀ ਮਰੀਮ ਨਵਾਜ਼ ਮੁੱਖ ਮੰਤਰੀ ਬਣੀ ਲੈਂਦੇ ਪੰਜਾਬ ਦੀ ਉਹਨੇ ਕਮਾਲ ਕਰਤੀ ਅਸੀਂ ਉਹਨੂੰ ਐਪਰੀਸ਼ੀਏਸ਼ਨ ਵੀ ਕਰਦੇ ਆ ਉਹਨੇ ਪੰਜਾਬੀ ਭਾਸ਼ਾ ਜਿਹੜੀ ਉੱਥੇ ਲਾਗੂ ਕੀਤੀ ਆ ਉਹਦੀ ਪੋਰ ਸ਼ੋਭਾ ਜ ਆਪਣਾ ਦੇ ਵਿੱਚ ਜਿਹੜੀ ਆ ਉਹਦਾ ਦੀ ਉਹਦਾ ਦੀ ਪ੍ਰਸੰਤਾ ਕੀਤੀ ਗਈ ਤੇ ਨਾਲ ਉਹਨਾਂ ਕੋਲੋਂ ਇਹ ਵੀ ਮੰਗ ਕੀਤੀ ਆ ਕਿ ਜਿਹੜੀਆਂ ਸਾਡੀਆਂ ਉੱਥੇ ਮਹਾਨ ਸੰਸਥਾਵਾਂ ਗੁਰੂ ਸਹਿਬਾਨਾਂ ਦੀਆਂ ਗੁਰੂ ਸਹਿਬਾਨਾਂ ਦੇ ਨਾਲ ਸੰਬੰਧਤ ਆ ਉਨ੍ਹਾਂ ਦੀ ਦੇਖਭਾਲ ਉਹ ਸਿੱਖਾਂ ਦੇ ਸਪੋਰਟ ਕੀਤੀ ਜਾਵੇ ਤਾਂ ਕਿ ਗੁਰਮਤ ਜਿਹੜੀ ਆ ਉੱਥੇ ਲਾਗੂ ਕੀਤੀ ਜਾ ਸਕੇ ਉਹ ਤੋਂ ਇਲਾਵਾ ਸਾਡੇ ਇਤਿਹਾਸਿਕ ਸਥਾਨ ਗਿਆਨ ਗੋਦੜੀ ਦਾਗਮਾਰ ਬਾਬਲੀ ਮੱਠ ਮੱਗੂ ਮੱਠ ਜਗਨਨਾਥਪੁਰੀ ਪੰਜਾਬੀ ਮੱਠ ਤੇ ਗੁਰਦੁਆਰਾ ਤਪੋ ਸਥਾਨ ਮਾਰਨ ਚਲ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਧਾਰਮਿਕ ਸਥਾਨ ਗੁਰੂ ਸਾਹਿਬਾਨਾਂ ਦੇ ਸਥਾਨ ਆ ਉਹਨੂੰ ਸੈਂਟਰ ਸਰਕਾਰ ਨੂੰ ਵੀ ਤੇ ਬਾਕੀ ਦੀਆਂ ਸਰਕਾਰਾਂ ਤੋਂ ਵੀ ਮੰਗ ਕੀਤੀ ਆ ਕਿ ਸੁਰੱਖਿਤ ਜਿਹੜੇ ਆ ਉਹ ਸਾਡੇ ਸਪੋਰਟ ਕੀਤੇ ਜਾਣ ਕਿਉਂਕਿ ਉੱਥੇ ਬੇਲੋੜੀ ਦਖਲਅੰਦਰੀ ਕਰਕੇ ਕਿਸੇ ਦੀ ਬਿਲਡਿੰਗ ਢਾਹਤੀ ਕਿਸੇ ਨੂੰ ਹੋਰ ਨੁਕਸਾਨ ਪਹੁੰਚਾਇਆ ਸੋ ਇਹ ਸਾਰੀਆਂ ਅੱਜ ਦੀਆਂ ਮੇਨ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਮੰਗਾਂ ਸੀ ਜਿਹੜੀਆਂ ਅੱਜ ਤੇ ਉਹ ਤੋਂ ਇਲਾਵਾ ਜਿਹੜਾ ਇੱਕ ਮਤਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਉਹ ਆ ਕੇ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਜੀਵਨ ਜੀਉਣ ਲਈ ਇੱਕ ਜਾਜ ਦੱਸੀ ਸੀ ਉਹ ਜਾਂਚ ਬੜੀ ਸਰਲ ਸੀ ਸਾਦਾ ਖਾਣਾ ਸਾਦਾ ਪਹਿਨਣਾ ਸਾਦਾ ਸੌਣਾ ਸਾਦਾ ਤੇ ਭਗਤੀ ਚ ਜੀ ਰਹਿਣਾ ਅੱਜ ਇਹ ਪੰਜਾਬ ਜਿਹੜਾ ਆ ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਹੋ ਰਿਹਾ ਅੱਜ ਨਸ਼ੇ ਏਡੇ ਪੰਦਰ ਦੇ ਉੱਤੇ ਆਪਣੇ ਲੋਕਾਂ ਦੇ ਵਿੱਚ ਗਰਸੇ ਗਏ ਆ ਕਿ ਆ ਪਿੱਛੇ ਦਾ ਦੇਖਿਆ ਭਈ ਲੋਕਾਂ ਨੇ ਆਪਣੇ ਬੂਟੇ ਵੀ ਲਾ ਲਏ ਆ ਸੋ ਇਹ ਵੀ ਮੰਗ ਕੀਤੀ ਆ ਕਿ ਪੰਜਾਬ ਸਰਕਾਰ ਫੋਕੇ ਵਾਦੇ ਨਾ ਕਰੇ ਫੋਕੇ ਵਾਦੇ ਕਰਕੇ ਦੇ ਉਹ ਵੇ ਵਿਚੋ ਰਿਜਾਰਟ ਕੋਸ ਵੀ ਨਹੀਂ ਕੱਢਦੇ ਆ ਹੁਣ ਜਿਹੜੀਆਂ ਉੱਥੇ ਮੌਤਾਂ ਹੋਈਆਂ 22 ਮੌਤਾਂ ਹੋ ਗਈਆਂ ਉਹ ਹੋਈਆਂ ਵੀ ਮੁੱਖ ਮੰਤਰੀ ਦੇ ਆਪਣੇ ਹਲਕੇ ਦੇ ਵਿੱਚ ਆ ਤੇ ਹਾਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਤੇ ਜੇ ਇਹਨਾਂ ਦੇ ਭਗਵੰਤ ਮਾਨ ਜੀ ਦੇ ਪਹਿਲਾ ਬਿਆਨ ਦੇਖੇ ਜਾਣ ਤੇ ਇਹ ਕਹਿੰਦੇ ਜਦੋਂ ਦਰਨਤਨ ਕਾਂਡ ਹੋਇਆ ਤੇ ਪਰਚੇ ਦਰਜ ਹੋਣ